ਅੱਜ ਮੈਂ ਜਦੋਂ ਅਕਾਲ ਤਖ਼ਤ ਸਾਹਿਬ ਤੇ ਖੜਾ ਸੀ ਨਾ ਉੱਥੇ, ਤੇ ਮੈਂ ਨਾ ਇੱਕੋ ਹੀ ਚੀਜ਼ ਵੇਖ ਰਿਹਾ ਸੀ। ਮੈਨੂੰ ਨਾ ਉੱਥੇ ਮੈਂ ਆਪਣੇ ਮਾਈਂਡ ਵਿੱਚ ਇੱਕ ਕਲਪਨਾ ਕਰ ਰਿਹਾ ਸੀ, ਇਮੇਜੀਨੇਸ਼ਨ। ਮੈਂ ਇਦਾਂ ਖੜਾ ਤੇ ਮੇਰੇ ਦਿਮਾਗ ਵਿੱਚ ਨਾ ਤੇ ਮੈਨੂੰ ਜਥੇਦਾਰ ਦਿਸ ਰਹੇ ਸੀ, ਨਾ ਮੈਨੂੰ ਕੋਈ ਬੰਦਾ ਦਿਸ ਰਿਹਾ ਸੀ। ਮੈਂ ਦਿਮਾਗ 'ਚ ਇੱਕੋ ਹੀ ਵੇਖੀ ਜਾਂਦਾ, ਮੈਂ ਧੰਨ ਗੁਰੂ ਗੋਬਿੰਦ ਸਿੰਘ ਕਰਕੇ ਖੜਾ, ਗੁਰੂ ਗੋਬਿੰਦ ਸਿੰਘ ਨਾਲ ਮੈਂ ਪਿਆਰ ਕਰਦਾ। ਜੇ ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰਚਾਰ ਕਰਨ ਲਈ ਅੱਜ ਮੈਨੂੰ ਜੋ ਮਰਜ਼ੀ ਝੋਲੀ 'ਚ ਪਵਾਉਣਾ ਪਵੇ ਮੈਂ ਪਵਾ ਲੈਣਾ। ਅੱਜ ਕਲਗੀਆਂ ਵਾਲੇ ਪਾਤਸ਼ਾਹ ਵਾਸਤੇ ਜੋ ਇਹ ਕਹਿਣਗੇ ਮੰਨ ਲੈਣਾ। ਮਤਲਬ ਮੈਂ ਇਦਾਂ ਸੋਚ ਕੇ ਬੈਠਾ ਸੀ ਅੱਜ। ਤੇ ਉਹ ਇੱਕ ਅੰਦਰ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪਿਆਰ, ਜੇ ਇਹ ਦੀਵਾ ਲੈ ਕੇ ਜਾਵਾਂਗੇ ਨਾ ਭਰਾਵੋ, ਬੜੇ ਨੇ ਜਿਹੜੇ ਅਜੇ ਜਗ ਸਕਦੇ ਨੇ। ਬੜੀਆਂ ਸਲੇਟਾਂ ਇਦਾਂ ਦੀਆਂ ਨੇ ਜਿਨ੍ਹਾਂ ਉੱਤੇ ਅਜੇ ਨਸ਼ਾ ਲਿਖਿਆ ਨਹੀਂ ਗਿਆ, ਖਾਲੀ ਸਲੇਟਾਂ ਐ। ਬੱਚਾ ਅਜੇ ਪੰਦਰਾਂ ਸੋਲਾਂ ਸਾਲ ਦਾ ਜਵਾਨੀ 'ਚ ਪੈਰ ਧਰ ਰਿਹਾ ਹੈ, ਉਹਦੇ ਉੱਤੇ ਕੋਈ ਜੀਸਸ ਨਾ ਲਿਖ ਦਵੇ, ਉਹਦੇ ਉੱਤੇ ਕੋਈ ਚਰਚ ਨਾ ਲਿਖ ਦਵੇ, ਉਹਦੇ ਉੱਤੇ ਕੋਈ ਚਿੱਟਾ ਨਾ ਲਿਖ ਦਵੇ, ਕੋਈ ਨਸ਼ਾ ਨਾ ਲਿਖ ਦਵੇ। ਉਹ ਬੱਚੇ ਦੀ ਮਨ ਦੀ ਸਲੇਟ ਦੇ ਉੱਤੇ ਜੇ ਹੋ ਸਕੇ ਤੇ ਅਸੀਂ ਕਲਗੀਆਂ ਵਾਲਾ ਲਿਖ ਦਈਏ, ਗੁਰੂ ਗੋਬਿੰਦ ਸਿੰਘ ਲਿਖ ਦਈਏ, ਗੁਰੂ ਨਾਨਕ ਲਿਖ ਦਈਏ, ਗੁਰੂ ਅਰਜਨ ਲਿਖ ਦਈਏ, ਧੰਨ ਗੁਰੂ ਗ੍ਰੰਥ ਸਾਹਿਬ ਲਿਖ।